ਧਕ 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 ਮੇਰਾ ਦਿਲ ਧੜਕੇ, ਤੇਰੇ ਕਦਮੋਂ ਮੇ ਆ ਗਿਆ ਭੂਚਾਲ ਕੁੜੀਏ, ਕਸ਼ ਕਰਕੇ ਹੋ ਗਿਆ ਬੇਹਾਲ ਕੁੜੀਏ। I remember ਅਸੀਂ ਗੱਡੀ 'ਚ ਬਹਿ ਕੇ ਬਣਾਇਆ।
And number one hit song.
ਹਾਂ
ਪਰ ਹੁਣ ਤੁਸੀਂ ਬਹੁਤ ਜਲਦ ਸਾਡੀ ਪੰਜਾਬੀ ਫਿਲਮ ਅਕਾਲ ਦੇ ਵਿੱਚ ਤੁਹਾਡੀ ਆਵਾਜ਼ ਗੜਕਣ ਤੇ ਗਰਜਣ ਵਾਲੀ ਹੈ ਇਨ ਦਾ ਸਿਨੇਮਾ। ਗਿੱਪੀ ਭਾਜੀ ਨਾਲ ਵਧੀਆ ਦੋਸਤੀ ਰੱਖਦੇ ਹੋ?
ਜੀ, ਇਸ ਤੋਂ ਬੈਸਟ ਕੀ ਦੋਸਤੀ ਹੋ ਸਕਦੀ ਕਿ ਹੀ ਆਲਵੇਜ਼ ਕੰਸੀਡਰ ਮੀ। ਪਹਿਲ ਪਹਿਲ ਅਰਦਾਸ ਚ ਵੀ ਸੀ।
ਅਰਦਾਸ ਚ ਵੀ? ਹਾਂ ਹਾਂ ਜੀ।
ਅਕਾਲ ਜਿਹੜਾ ਗੀਤ ਹੋਇਆ ਤੇ ਜਾਣ ਲੱਗਿਆ ਦੂਧ ਤੀਸਰੇ ਦਾ ਵੀ ਵਾਅਦਾ ਕਰ ਗਿਆ।
ਸੋ ਕਦੀ ਉਹ ਪਲ ਯਾਦ ਹੈ ਜਿੱਥੇ ਹਰਿਮੰਦਰ ਸਾਹਿਬ ਖੜ ਕੇ ਤੁਸੀਂ ਕਦੇ ਸੋਚਿਆ ਵੀ ਵਾਹਿਗੁਰੂ ਬਸ ਗੁੱਡੀ ਚੜਾ ਦੇਈ?
ਜਿਹੜਾ ਸਤਕਾਰ ਆ ਗੁਰੂਆਂ ਪ੍ਰਤੀ। ਫਿਰ ਮੰਜੀ ਸਾਹਿਬ ਮੈਂ ਸ਼ਬਦ ਗੁਰਬਾਣੀ ਵੀ ਪੜ੍ਹਨਾ, ਉਹ ਫਿਰ ਉੱਥੇ ਸੇਵਾ ਵੀ ਸੇਵਾ ਵੀ ਕੀਤੀ ਹੈ। ਫਿਰ ਬਾਬੇ ਨੇ ਇੱਕ ਨਵੀਂ ਦੁਨੀਆ ਬਖਸ਼ੀ ਮੈਨੂੰ ਕਿ ਅੰਨ ਜਲ ਤੈਨੂੰ ਦੇਤਾ, ਹੁਣ ਤੂੰ ਵੱਲ ਸਿੱਖ ਲੈ ਖਾਣ ਦਾ।
ਹੂੰ ਜੀ ਜੀ
ਉਹ ਬਖਸ਼ਿਸ਼ ਉੱਥੋਂ ਹੀ ਮਿਲੀ।
ਰਾਈਟ ਹੂੰ
ਇੱਕ ਨਵਾਂ ਸੰਸਾਰ, ਨਵੇਂ ਲੋਕ, ਨਵੀਂ ਆਮਦ, ਨਵੇਂ ਵਿਚਾਰ।
ਜੀ ਜੀ
ਉਹਨਾਂ ਸੰਤ ਮਹਾਤਮਾ ਦੀ ਜਿੱਦਾਂ ਡਿਊਟੀ ਲਾਤੀ ਬਾਬਿਆਂ ਨੇ ਕਿ ਜੇਕਰ ਇੱਦਾਂ ਦਾ ਮੌਕਾ ਆਏ ਤੇ ਅੱਧਾ ਹੱਥ ਫੜ ਕੇ ਐਨ ਕਰਕੇ ਪਰਾਂ ਕਰ, ਇਹ ਉਸੇ ਖੁਸ਼ਨੁਮਾ ਮਾਹੌਲ 'ਚ ਰਵੇ ਜਿੱਥੋਂ ਦਾ ਇਹ ਡਿਜ਼ਰਵਿੰਗ ਹੈ।
ਜੀ ਕੀ ਬਾਤ ਹੈ। ਹੂੰ ਰਾਈਟ। ਜਨਮ ਤੁਹਾਡਾ ਮਾਝੇ ਦਾ ਹੈਗਾ ਹੈ ਨਾ?
ਜੀ ਜੀ
ਮਾਲਵੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੱਡੇ ਹੋਏ ਹੈ ਨਾ?
ਮਾਲਵੇ 'ਚ ਹੀ ਪੜ੍ਹਿਆ ਮੈਂ, ਦੁਆਬੇ ਪੜ੍ਹਿਆ। ਹਾਂ, ਸਾਡੇ ਮਾਝੇ ਵਾਲੇ ਪਾਸੇ ਤਾਂ ਇਹ ਆ ਕਿ ਉਹ ਹਾਂ ਟੌਰ ਟੱਪਾ ਥੋੜ੍ਹਾ ਜ਼ਿਆਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਗੁਰੂ ਰਾਮਦਾਸ ਜੀ ਦੀ ਨਗਰੀ ਦਾ ਇੱਕ ਸੁਭਾਅ ਬਹੁਤ ਅੱਛਾ, ਬਹੁਤ ਜ਼ਿਆਦਾ ਤਰਾਜੂ ਚ ਨਹੀਂ ਤੋਲਦੇ।
ਜੀ
ਹਰ ਕਿਸੇ ਵੀ ਧਰਮ ਜਾਤੀ ਦਾ ਹੋਵੇ ਇੱਕੋ ਜਿਹਾ ਹੀ ਆ, ਉਹੀ ਸੁਭਾਅ।
ਹੂੰ ਰਾਈਟ ਰਾਈਟ ਹੂੰ
ਮਾਲਵੇ 'ਚ ਮੈਂ ਜਿਹੜਾ ਸਾਹਿਤਿਆ ਸਿੱਖਿਆ ਮਾਨ ਸਾਹਿਬ ਦੇ ਥਰੂ ਪੋਇਟਰੀ ਨੂੰ, ਤੇ ਦੁਆਬੇ 'ਚ ਮੈਂ ਸਟੱਡੀ ਕੀਤੀ ਹੈ। ਦੁਆਬੇ 'ਚ ਮੈਂ ਸੰਗੀਤ ਨਾਲ ਵੀ ਜੁੜਿਆ, ਹਾਂ ਜੁੜਿਆ, ਮੈਂ ਉੱਥੋਂ ਸਿੱਖਿਆ।
ਜੀ ਹੂੰ
ਅੰਮ੍ਰਿਤਸਰ ਸਾਹਿਬ ਤੋਂ ਇੱਕ ਚੀਜ਼ ਤਾਂ ਸਿੱਖੀ ਆ ਕਿ ਰਹਿਣਾ ਹੰਬਲ ਹੈ, ਰਹਿਣਾ ਨਿਉ ਕਿਆ
ਜੀ। ਤੁਸੀਂ ਗਾਉਣ ਤੋਂ ਪਹਿਲਾਂ ਮੱਥਾ ਨਤਮਸਤਕ ਹੋਏ ਹੋ, ਥੱਲੇ ਜ਼ਮੀਨ ਨਾਲ ਝੁੱਕ ਕੇ ਸਿਰ ਲਗਾ ਕੇ, ਹੈ ਨਾ, ਸ਼ੁਰੂ ਕੀਤਾ
ਜੀ, ਮੱਥਾ ਟੇਕਣਾ ਜੀ ਜੀ ਜੀ। Mic is not a metal, not a material. ਪਰ ਮੇਰੀ ਮੇਰਾ ਇਸ਼ਕ ਇਸ਼ਕ ਮੁਹੱਬਤ ਹੀ ਮੇਰੀ ਜਿਹੜੀ ਬਿਲਵਡ ਹੈ ਉਹ ਮਾਈਕ ਹੈ ਮੇਰਾ।
ਜੀ। ਮਾਈਕ ਜੀ
ਔਰ ਸਟੇਜ ਤੇ ਵੀ ਤੁਸੀਂ ਕਦੀ ਦੇਖੋਗੇ ਮੈਂ ਚੁੰਮ ਚੁੰਮ ਕੇ ਫਾਵਿਆ ਕਰ ਦਿੰਦਾ ਮਾਈਕ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਖੁੱਲੀ ਆਵਾਜ਼, ਖੁੱਲਾ ਮਿਜਾਜ਼, ਹਿੱਕ ਦੇ ਜ਼ੋਰ ਤੇ ਗਾਉਣ ਵਾਲੇ ਤੇ ਸਾਡੇ ਸਾਰਿਆਂ ਦਿਲਾਂ ਦੇ ਵਿੱਚ ਵਸਣ ਵਾਲੇ ਵਨ ਐਂਡ ਓਨਲੀ ਲੈਜੈਂਡਰੀ ਕਲਾਕਾਰ ਅੱਜ ਸਾਡੇ ਨਾਲ ਨੇ। ਜਿੰਨਾ ਖੁੱਲਾ ਗਾਉਂਦੇ ਨੇ ਉਨੇ ਹੀ ਖੁੱਲੇ ਮਿਜਾਜ਼ ਦੇ ਨੇ, ਔਰ ਮੈਂ ਹਮੇਸ਼ਾ ਕਹਿ ਸਕਦੀ ਹਾਂ ਕਿ ਹਿੱਕ ਦੇ ਜ਼ੋਰ ਤੇ ਗਾਉਂਦੇ ਹੀ ਨਹੀਂ ਬਲਕਿ ਹਿੱਕ ਨਾਲ ਪੰਜਾਬੀ ਸੰਗੀਤ ਨੂੰ ਹਮੇਸ਼ਾ ਲਾ ਕੇ ਰੱਖਦੇ ਨੇ। ਸੋ ਬਹੁਤ ਹੀ ਪਿਆਰੇ ਕਲਾਕਾਰ ਸਾਡੇ ਨਾਲ ਨੇ ਸੁਖਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ।
Thank you. ਕਿਵੇਂ ਹੋ ਤੁਸੀਂ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਸੋ ਬਹੁਤ ਸੋਹਣੇ ਲੱਗ ਰਹੇ ਹੋ, ਜੱਚ ਰਹੇ ਹੋ, ਫਿਟ ਐਂਡ ਫਾਈਨ, ਉਮਰ ਨੂੰ ਪਾਵੇ ਨਾਲ ਬੰਨਿਆ ਹੋਇਆ ਹੈ।
ਅੱਛਾ, ਸੇਬ ਖਾਓ, ਔਲੇ ਖਾਓ ਔਰ ਅੱਛਾ ਵਿਵਹਾਰ, ਅੱਛਾ ਮੈਨਰਿਜ਼ਮ, ਐਟੀਕੇਟਸ, ਮਿਲਨਸਾਰ, ਥੋੜਾ ਭੁੜਕਣ ਵਾਲਾ ਮਿਜਾਜ਼ ਰੱਖੋ, ਹੱਸਦੇ ਖੇਡਦੇ ਰਹੋ।
ਹੂੰ ਜੀ ਜੀ ਹਾਂਜੀ ਹੂੰ
ਹੱਸਣ ਖੇਡਣਾ ਤੁਹਾਡੇ ਨਸੀਬ 'ਚ ਤਾਂ ਆਏਗਾ, ਖੁਸ਼ੀ ਜ਼ਿੰਦਗੀ 'ਚ ਤਾਂ ਆਏਗੀ ਜੇਕਰ ਤੁਸੀਂ ਖੁਸ਼ ਰਹਿਣ ਵੀ ਦਿਓ।
Right right
Let others also be happy. Don't create any kind of destruction.
Yes
God will gift you very good life.
Right. ਵੈਸੇ ਜਨਮ ਤੁਹਾਡਾ ਮਾਝੇ ਦਾ ਹੈਗਾ ਹੈ ਨਾ?
ਜੀ ਜੀ,
ਮਾਲਵੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੱਡੇ ਹੋਏ ਹੈ ਨਾ?
ਮਾਲਵੇ 'ਚ ਹੀ ਪੜ੍ਹਿਆ ਮੈਂ, ਦੁਆਬੇ ਪੜ੍ਹਿਆ। ਹਾਂ ਹਾਂ,
ਹਾਂ, ਦੋਵੇਂ ਪੜ੍ਹੇ ਹੋ। ਅੱਛਾ, ਵੈਸੇ ਕੀ ਮਿਜਾਜ਼ ਤੁਹਾਨੂੰ ਲੱਗਦਾ ਹੈ, ਉਹਨਾਂ ਦੀ ਕਰੈਕਟਰਿਸਟਿਕ ਕੀ ਲੱਗਦੀ ਹੈ ਮਾਝੇ ਮਾਲਵੇ ਵਾਲੇ ਜਿਹੜੇ ਹੁੰਦੇ ਆ?
ਲਗਭਗ ਓਵਰਆਲ ਜਿਹੜਾ ਪੰਜਾਬੀ ਸੁਭਾਅ ਸਭ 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 ਜਗ੍ਹਾ ਇੱਕੋ ਜਿਹਾ ਹੀ ਆ, ਸਭ ਆਪਸ 'ਚ ਬਹਿੰਦੇ ਹੁੰਦੇ ਆ।
ਜੀ।
ਤੇ ਇੱਕ ਜਿਹੜੀ ਮੋਰ ਓਵਰ ਜਿਹੜੀ ਪੰਜਾਬੀ ਉਹ ਤਾਂ ਸਾਰੇ ਇੱਕੋ ਜਿਹੀ ਆ। ਹਾਂ, ਸਾਡੇ ਮਾਝੇ ਵਾਲੇ ਪਾਸੇ ਤਾਂ ਇਹ ਆ ਕਿ ਉਹ ਹਾਂ ਟੌਰ ਟੱਪਾ ਥੋੜਾ ਜ਼ਿਆਦਾ
ਹਾਂ, ਪਰਫੈਕਟ, ਰਾਈਟ।
ਹਨਾ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਗੁਰੂ ਰਾਮਦਾਸ ਜੀ ਦੀ ਨਗਰੀ ਦਾ ਇੱਕ ਸੁਭਾਅ ਬਹੁਤ ਅੱਛਾ,
ਜੀ ਜੀ
ਜਿਹਨੂੰ ਪੂਰਾ ਪੰਜਾਬ ਵੀ ਮੰਨਦਾ। ਉੱਥੇ ਬਹੁਤ ਜ਼ਿਆਦਾ ਤਰਾਜੂ ਚ ਨਹੀਂ ਤੋਲਦੇ ਕਿ ਆ ਐਡਾ ਅਮੀਰ ਆ, ਆ ਕੌਣ ਆ, ਆ ਕਿਹੜੀ ਨਗਰੀ ਦਾ, ਆ ਕਿੱਥੇ ਰਹਿੰਦਾ, ਆ ਕਿਵੇਂ ਆ।
ਹਾਂਜੀ ਹੂੰ ਰਾਈਟ
ਉਹ ਆਪਸ 'ਚ ਰਲੇ ਮਿਲੇ ਫਿਰਦੇ ਆ।
ਜੀ
ਔਰ ਤੁਹਾਨੂੰ ਉੱਥੇ ਹਰ ਹਰ ਕਿਸੇ ਵੀ ਧਰਮ ਜਾਤੀ ਦਾ ਹੋਵੇ ਇੱਕੋ ਜਿਹਾ ਹੀ ਆ, ਉਹੀ ਸੁਭਾਅ।
ਹੂੰ ਰਾਈਟ ਰਾਈਟ ਹੂੰ
ਤੇ ਮਤਲਬ ਮੋਰ ਓਵਰ ਪੰਜਾਬ ਪੂਰਾ।
ਜੀ
ਮਾਲਵੇ 'ਚ ਮੈਂ ਜਿਹੜਾ ਸਾਹਿਤਿ ਸਿੱਖਿਆ ਮਾਨ ਸਾਹਿਬ ਦੇ ਥਰੂ ਪੋਇਟਰੀ ਨੂੰ, ਤੇ ਦੁਆਬੇ 'ਚ ਮੈਂ ਸਟੱਡੀ ਕੀਤੀ ਹੈ, ਦੁਆਬੇ 'ਚ ਮੈਂ ਸੰਗੀਤ ਨਾਲ ਵੀ ਜੁੜਿਆ, ਹਾਂ ਜੁੜਿਆ, ਮੈਂ ਉੱਥੋਂ ਸਿੱਖਿਆ।
ਵਾਓ ਜੀ। ਹੂੰ
ਤੇ ਅੰਮ੍ਰਿਤਸਰੋਂ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਚੀਜ਼ ਤਾਂ ਸਿੱਖੀ ਆ ਕਿ ਰਹਿਣਾ ਹੰਬਲ ਹੈ, ਰਹਿਣਾ ਨਿਉ ਆ,
ਜੀ
ਪਰ ਰਹਿਣਾ ਤਗੜਾ।
ਤਗੜੇ ਹੀ ਹੋ ਤੁਸੀਂ, ਸੁਭਾਅ ਦੇ ਵੀ ਤਗੜੇ ਹੋ, ਗਾਇਕੀ 'ਚ ਵੀ ਤਗੜੇ ਹੋ।
ਹਾਂ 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 ਸੁਭਾਅ ਹਾਂ। ਲੇਕਿਨ ਫਿਰ ਸਿਰਫ ਇੱਕ ਚੀਜ਼ ਮੈਂ ਨਹੀਂ ਉੱਥੋਂ ਦੀ ਪੱਲੇ ਪਾ ਸਕਿਆ, ਮੈਂ ਲੜਦਾ ਲੁੜਦਾ ਨਹੀਂ ਨਾ,
ਕੀ ਨਹੀਂ ਲੜਦੇ? ਹੋਰ ਥੋੜੇ ਸੁਭਾਅ 'ਚ ਲੜਾਕਾ ਹੁੰਦਾ।
ਨਹੀਂ।
ਹਾਂਜੀ,
ਉਹ ਸਾਰੀ ਲੜਾਈ ਦੀ ਜਿਹੜੀ ਤਾਕਤ ਉਹ ਸਾਰੀ ਗਾਇਕੀ ਨੂੰ ਦੇ ਦਿੱਤੀ।
ਬਹੁਤ ਵਧੀਆ ਗੱਲ ਹੈ। ਬਟ ਮੈਂ ਇੱਕ ਗੱਲ ਸੋਚ ਰਹੀ ਸੀ, ਜਿੱਦਾਂ ਅਸੀਂ ਜਾਂਦੇ ਹਾਂ, ਹੈ ਨਾ, ਤੁਸੀਂ ਕਿਉਂਕਿ ਹਰਮੰਦਰ ਆਪਣਾ ਗੱਲ ਚੱਲ ਰਹੀ ਹੈ ਅੰਮ੍ਰਿਤਸਰ ਦੀ, ਅੰਮ੍ਰਿਤਸਰ ਦੀ, ਸੋ ਕਦੀ ਉਹ ਪਲ ਯਾਦ ਹੈ ਜਿੱਥੇ ਹਰਿਮੰਦਰ ਸਾਹਿਬ ਖੜ ਕੇ ਤੁਸੀਂ ਕਦੇ ਸੋਚਿਆ ਵੀ ਵਾਹਿਗੁਰੂ ਬਸ ਗੁੱਡੀ ਚੜਾ ਦੇਈ, ਕਿਉਂਕਿ ਅੱਜ ਤੁਹਾਡੀ ਜਿਹੜੀ ਇੱਕ ਵੌਇਸ ਹੈ, ਹੈ ਨਾ, ਓਨੀ ਅਲਾਈਵ ਹੈ, ਤੁਹਾਡਾ ਮੁਕਾਮ ਇੰਨਾ ਉੱਚਾ ਹੋ ਚੁੱਕਿਆ ਹੈ, ਇੱਕੋ ਹੀ ਹੈ ਜਿਹੜਾ ਇੰਨੀ ਹਿੱਕ ਦੇ ਜ਼ੋਰ ਤੇ ਇੰਨਾ, ਹੈ ਨਾ, ਉੱਚੇ ਸੁਰ ਤੇ ਤੁਸੀਂ ਗਾਉਂਦੇ ਹੋ।
ਜੀ।
So one and only Sukhwinder Singh is you, only you.
ਕਿਸੇ ਵੀ ਸੁਰ ਤੇ
So ਉਹ ਟਾਈਮ ਯਾਦ ਹੈ ਜਦੋਂ ਮੱਥਾ ਟੇਕ ਕੇ ਕਿਹਾ ਵੀ ਬਾਬਾ ਜੀ?
ਮੈਂ ਤਾਂ ਬਾਬਾ ਜੀ ਤੇ ਮੈਂ ਸਮਰਪਿਤ ਹੋਇਆ। ਮੈਂ ਤਾਂ ਜਦੋਂ ਮੈਂ ਮਸਾਂ ਹੀ ਚੱਲਣਾ ਸ਼ੁਰੂ ਕੀਤਾ ਤੇ ਉਦੋਂ ਪਰਿਕਰਮਾ 'ਚ ਹੀ ਸੀ ਮੈਂ ਦਰਬਾਰ ਸਾਹਿਬ ਦੀ।
ਜੀ।
ਤੇ ਉਹ ਫਿਰ ਉੱਥੇ ਸੇਵਾ ਵੀ ਸੇਵਾ ਵੀ ਕੀਤੀ ਹੈ, ਪਾਣੀ ਢੋਣ ਦੀ ਸੇਵਾ ਵੀ ਕੀਤੀ।
ਅੱਛਾ। ਜੀ।
ਫਿਰ ਮੰਜੀ ਸਾਹਿਬ ਮੈਂ ਸ਼ਬਦ ਗੁਰਬਾਣੀ ਵੀ ਪੜ੍ਹਨਾ।
ਜੀ।
ਫਿਰ ਉੱਥੇ ਜਿਹੜਾ ਸਤਿਕਾਰ ਆ ਗੁਰੂਆਂ ਪ੍ਰਤੀ, ਫਿਰ ਉੱਥੋਂ ਦੇ ਜਿਹੜੇ ਬਜ਼ੁਰਗ, ਜਿਹੜੇ ਹਿਸਟੋਰੀਅਨ ਨੇ, ਉਹਨਾਂ ਕੋਲ ਬੈਠ ਕੇ ਸਾਰੇ ਕਿੱਸੇ, ਸਾਰੀਆਂ ਗੱਲਾਂ ਸੁਣੀਆਂ ਸੁਣੀਆਂ ਤੇ ਉਹ ਫਿਰ ਇਮੋਸ਼ਨ ਵੀ ਜੁੜੇ।
ਜੀ। ਕੀ ਬਾਤ। ਜੀ।
ਫਿਰ ਬਾਬੇ ਨੇ ਇੱਕ ਨਵੀਂ ਦੁਨੀਆ ਬਖਸ਼ੀ ਮੈਨੂੰ, ਜਿਹੜੀ ਕਿਸੇ ਕਿਸੇ ਵਜ੍ਹਾ ਨਾਲ ਕੋਈ ਇੱਕ ਬਿਰਹਾ ਸੀ,
ਜੀ ਜੀ।
ਉਹ ਖਤਮ ਕਰਤੀ, ਇੱਕ ਨਵਾਂ ਸੰਸਾਰ ਵਸਾ ਤਾ।
ਜੀ।
ਉਹਨਾਂ ਨੇ ਕਿਹਾ ਆ ਫੜ, ਲੇਕਿਨ ਹੁਣ ਇਹ ਆ, ਇਹਨੂੰ ਸਾਕਾਰ ਕਰਕੇ ਤੂੰ ਦੱਸ
ਜੀ।
ਕਿ ਜਿਵੇਂ ਕਿ ਅੰਨ ਜਲ ਤੈਨੂੰ ਦੇਤਾ, ਹੁਣ ਤੂੰ ਵੱਲ ਸਿੱਖ ਲੈ ਖਾਣ ਦਾ,
ਹੂੰ ਜੀ ਜੀ।
ਹਨਾ, ਵੱਲ ਵੀ ਸਿੱਖ ਲੈ। ਤੇ ਉਹ ਬਖਸ਼ਿਸ਼ ਉੱਥੋਂ ਹੀ ਮਿਲੀ।
ਰਾਈਟ।
ਇੱਕ ਨਵਾਂ ਸੰਸਾਰ,
ਹੂੰ
ਨਵੇਂ ਲੋਕ, ਨਵੀਂ ਆਮਦ, ਨਵੇਂ ਵਿਚਾਰ,
ਜੀ। ਜੀ।
ਨਵੀਂ ਸੋਚ ਤੇ ਵੱਡੀ ਸੋਚ।
ਜੀ।
ਉਹ ਮੇਰਾ ਮੇਰਾ ਔਰਾ, ਮੇਰਾ ਸਰੀਰ, ਮੇਰਾ ਮਨ ਤੇ ਮੇਰਾ ਦਿਲ ਓਡਾ ਵੱਡਾ ਹੈਗਾ ਸੀ ਉਹਨੂੰ ਹਜ਼ਮ ਕਰਨ ਲਈ, ਉਹ ਆ ਗਈਆਂ।
ਜੀ ਜੀ। ਰਾਈਟ।
ਫਿਰ ਮੈਨੂੰ ਉਸ ਤੋਂ ਬਾਅਦ ਅੱਜ ਦਾ ਦਿਨ ਤੇ ਉਹ ਦਿਨ ਜੇ ਮੈਨੂੰ ਕੋਈ ਖਚਰੇ ਤੇ ਨੈਗੇਟਿਵ ਲੋਕ ਬਾਬੇ ਨੇ ਆਉਣ ਹੀ ਨਹੀਂ ਦਿੱਤੇ।
ਹਾਂ।
ਉਹਨਾਂ ਸੰਤ ਮਹਾਤਮਾ ਦੀ ਜਿੱਦਾਂ ਡਿਊਟੀ ਲਾਤੀ ਬਾਬਿਆਂ ਨੇ ਕਿ ਜੇ ਕਿਤੇ ਇੱਦਾਂ ਦਾ ਮੌਕਾ ਆਏ ਤੇ ਅੱਧਾ ਹੱਥ ਫੜ ਕੇ ਐਨ ਕਰਕੇ ਪਰਾਂ ਕਰ, ਇਹ ਉਸੇ ਖੁਸ਼ਨੁਮਾ ਮਾਹੌਲ 'ਚ ਰਵੇ ਜਿੱਥੋਂ ਦਾ ਇਹ ਡਿਜ਼ਰਵਿੰਗ ਹੈ,
ਜੀ। ਕੀ ਬਾਤ ਹੈ। ਹੂੰ ਰਾਈਟ। ਤੁਸੀਂ ਆਪਣੇ ਕੰਮ ਨੂੰ ਬਹੁਤ ਇੰਜੋਏ ਕਰਦੇ ਹੋ, ਅਸੀਂ ਤੁਹਾਡੀ, ਹੈ ਨਾ, ਪਰ ਤੁਸੀਂ ਉਹ ਕਹਿੰਦੇ ਨਾ ਵਰਕ is worship.
ਰੱਜ ਕੇ।
ਮੈਂ ਤੁਹਾਡੀ ਇੱਕ ਵੀਡੀਓ ਦੇਖੀ, ਗਿੱਪੀ ਭਾਜੀ ਮੁੰਬਈ ਆਏ ਹੋਏ ਸੀ ਤੁਹਾਡੇ ਕੋਲ।
ਜੀ ਜੀ ਜੀ।
ਤੁਸੀਂ ਗਾਉਣ ਤੋਂ ਪਹਿਲਾਂ ਮੱਥਾ ਨਤਮਸਤਕ ਹੋਏ ਹੋ, ਥੱਲੇ ਜ਼ਮੀਨ ਨਾਲ ਝੁੱਕ ਕੇ ਸਿਰ ਲਗਾ ਕੇ, ਹੈ ਨਾ, ਸ਼ੁਰੂ ਕੀਤਾ।
ਜੀ ਮੱਥਾ ਟੇਕਿਆ ਜੀ, ਜੀ ਜੀ। ਬਲਕਿ ਹਰ ਗਾਣੇ 'ਚ ਹੁੰਦਾ ਜੀ ਮੇਰਾ, ਹਰ ਗਾਣੇ 'ਚ ਹੁੰਦਾ ਕਿ ਉਹ ਜਿਹੜਾ ਮਾਈਕ ਹੈ ਉਹ ਮੈਟਲ ਨਹੀਂ ਹੈ।
ਅੱਛਾ। ਜੀ।
Mic is not a metal, not a material. ਹੁਣ ਵੀ ਤੁਸੀਂ ਨੋਟ ਕੀਤਾ ਹੋਣਾ ਵੀਡੀਓ 'ਚ,
ਜੀ।
ਐਡੀਆਂ ਸੋਹਣੀਆਂ ਕੁੜੀਆਂ ਆਲੇ ਦੁਆਲੇ ਡਾਂਸ, ਪਰ ਮੇਰੀ ਮੇਰਾ ਇਸ਼ਕ ਇਸ਼ਕ ਮੁਹੱਬਤ ਹੀ ਮੇਰੀ ਜਿਹੜੀ ਬਿਲਵਡ ਹੈ ਉਹ ਮਾਈਕ ਹੈ ਮੇਰਾ।
<laughs> ਜੀ, ਮਾਈਕ। ਜੀ।
ਔਰ ਸਟੇਜ ਤੇ ਵੀ ਤੁਸੀਂ ਕਦੀ ਦੇਖੋਗੇ ਨਾ, ਮੈਂ ਚੁੰਮ ਚੁੰਮ ਕੇ ਫਾਵਿਆ ਕਰ ਦਿੰਦਾ ਮਾਈਕ, ਕਿਉਂਕਿ ਉਹ ਮੈਟਲ ਨਹੀਂ ਹੈ।
ਹਾਂਜੀ। ਹਾਂਜੀ ਹਾਂਜੀ।
ਇਸ ਮਾਈਕ ਨੇ ਮੈਨੂੰ ਇੱਕ ਹੋਰ ਚੀਜ਼ ਸਿਖਾਈ ਮੈਟਲ ਤੋਂ ਕਿ ਜਿੰਨੇ ਸਵਾਦ ਨਾਲ, ਕਿੰਨੇ ਜਿੰਨੇ ਚਾਅ ਨਾਲ ਅਸੀਂ ਲੀੜੇ ਪਾਉਂਦੇ ਹਾਂ, ਅਸੀਂ ਚੁਆਇਸ ਕਰਦੇ ਹਾਂ, ਆਹ ਰੰਗ ਪਾਵਾਂਗੇ ਅੱਜ, ਆਹ ਸੈਲੀਬ੍ਰੇਸ਼ਨ ਤੇ ਜਾਣਾ ਵਾ, ਇਹਨੂੰ ਪ੍ਰੈਸ ਕਰਵਾ ਦਿਓ, ਇਹਦੀ ਆਪਣਾ ਇੱਦਾਂ ਕਰ ਦਿਓ, ਫਿਰ ਉਹਨੂੰ ਸਵਾਰ ਕੇ ਫਿਰ ਸ਼ੀਸ਼ੇ ਦੇ ਸਾਹਮਣੇ ਖੜੇ ਹੁੰਦੇ ਹਾਂ।
ਜੀ ਹੂੰ ਜੀ
ਉਹ ਜਦੋਂ ਕਿਸੇ ਅਸੀਂ ਕਿਸੇ ਸਭਾ ਤੋਂ, ਕਿਸੇ ਸੈਲੀਬ੍ਰੇਸ਼ਨ ਤੋਂ ਵਾਪਸ ਆਉਂਦੇ ਹਾਂ ਤੇ ਇੱਕ ਥਕਾਵਟ ਜਿਹੀ ਹੁੰਦੀ, ਚਲੋ ਮੰਨ ਲਓ, ਤਾਂ ਕਿੱਦਾਂ ਹੀ ਚਲਾ ਕੇ ਮਾਰਦੇ ਆ, ਐਦਾਂ ਜੈਕਟ ਰੱਖਤੀ, ਐਦਾਂ ਕਰਤੀ, ਐਦਾਂ ਕਰਦੇ।
ਹੂੰ ਜੀ ਜੀ
ਉਹ ਵੀ ਨਵਾਂ ਨਵਾਂ ਸਿੱਖਿਆ ਹੋਣਾ ਮੈਂ ਛੇ ਕੁ ਮਹੀਨੇ ਪਹਿਲਾਂ ਕਿ ਓਨੇ ਹੀ ਅਦਬ ਨਾਲ ਉਹਨਾਂ ਨੂੰ ਵਾਪਸ ਲਾਉਣਾ ਵਾ ਜਿੰਨੇ ਅਦਬ ਨਾਲ ਪਾਏ ਸੀ, ਜਿੰਨੇ ਚਾਅ ਨਾਲ, ਓਨੇ ਹੀ ਚਾਅ।
ਪਾਏ ਸੀ। ਰਾਈਟ, ਵਾਓ।
ਉਹਦੇ ਨਾਲ ਕੀ ਹੋ ਗਿਆ ਕਿ ਤਿੰਨ ਕੱਪੜੇ ਵੀ ਤੁਹਾਡੀ ਜ਼ਿੰਦਗੀ ਸਾਰੀ ਸਾਥ ਦੇਣਗੇ, ਵਰਨਾ ਹਜ਼ਾਰ ਕੱਪੜਾ ਵੀ ਖਰੀਦਾ ਤੁਹਾਨੂੰ ਫੁੱਲਣਾ ਨਹੀਂ।
ਜੀ ਰਾਈਟ।
ਤੇ ਇਹ ਵੀ ਇਹ ਮੈਟਲ ਨਹੀਂ ਹੈ।
ਹੂੰ
ਹੁਣ ਜਿੱਦਾਂ ਇੱਥੇ ਵੀ ਸਤਿਕਾਰ interview ਚ ਕਿਉਂ ਬਣਿਆ ਭੈਣ ਜੀ, ਕਿ ਦੋ ਸ਼ਖਸ ਬੈਠੇ ਨੇ, ਇੱਕ ਕੈਮਰਾਮੈਨ ਹੈ।
ਜੀ
ਇਹ ਸੋਚ ਕੇ ਤੁਸੀਂ ਕਦੀ ਵੀ ਕਨਵਰਸੇਸ਼ਨ ਆਫ ਮੀਡੀਆ ਨਾਲ ਨਹੀਂ ਕਰ ਸਕਦੇ। ਇਹ ਇਸ ਵੇਲੇ ਸੰਸਾਰ ਹੈ,
ਜੀ
ਇਹ ਮੈਟਲ ਨਹੀਂ ਹੈ, ਕਿਉਂਕਿ ਇਹਨੇ ਜਦੋਂ ਤੁਸੀਂ ਰਿਲੀਜ਼ ਕਰਨਾ, ਇਹਨੂੰ ਦੁਨੀਆ ਨੇ ਦੇਖਣਾ,
ਹੂੰ ਰਾਈਟ ਰਾਈਟ ਟਰੂ।
ਤੇ ਉਹ ਇਹ ਦੋ ਬੰਦੇ ਦੀ ਕਨਵਰਸੇਸ਼ਨ ਨਹੀਂ ਆ, ਇਹ ਸਮਾਜਿਕ ਕਨਵਰਸੇਸ਼ਨ ਹੈ।
ਜੀ ਸਮਾਜਿਕ ਕਨਵਰਸੇਸ਼ਨ ਹੈ, ਰਾਈਟ। ਤੁਸੀਂ ਮਿਜਾਜ਼ ਦੇ ਬਹੁਤ ਹੀ ਨਰਮ ਹੋ, ਬਹੁਤ ਹੀ ਹੰਬਲ ਹੋ, ਤੁਸੀਂ ਕਿਹਾ ਹੈ ਨਾ, ਔਰ ਅਸੀਂ ਦੇਖਦੇ ਹਾਂ, ਆਪਣੀ ਤੀਸਰੀ ਚੌਥੀ ਮੁਲਾਕਾਤ ਹੈ।
ਹਾਂਜੀ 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 ਮੈਨੂੰ ਹਾਂਜੀ ਹਾਂਜੀ
ਕਿਹੜੇ ਕਲਾਕਾਰ ਨੇ ਇਹੋ ਜਿਹੇ ਜਿਨ੍ਹਾਂ ਨੂੰ ਦੁਨੀਆ ਮਿਲਣ ਨੂੰ ਤਰਸਦੀ ਹੈ ਤੇ ਉਹ ਕਿਸੇ ਵੇਲੇ ਵੀ ਰਾਤ ਨੂੰ ਦੋ ਵਜੇ, ਤਿੰਨ ਵਜੇ ਕਦੇ ਵੀ ਫੋਨ ਕਰਕੇ ਕਹਿਣਗੇ ਆਪਾਂ ਗਾਣਾ ਕਰ ਰਹੇ ਹਾਂ ਕੱਲ? ਹੱਕ, ਉਹ ਹੱਕ, ਹਾਂ, ਯਾਰੀ ਦੋਸਤੀ ਦਾ ਕਲਾਕਾਰਾਂ ਦੇ ਨਾਲ।
ਹਾਂ ਹਾਂ ਜੀ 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 ਕਿ ਕਿਸੇ ਵੇਲੇ ਕੋਈ ਇੱਦਾਂ ਵੀ ਅਪਰੋਚ ਕਰਦਾ ਮੈਨੂੰ, ਮਤਲਬ ਇੱਦਾਂ
ਹੂੰ ਹਾਂ ਜੀ,
ਤੋ ਦੋ ਤਿੰਨ ਵਜੇ ਤਾਂ ਨਹੀਂ ਕਰਦੇ।
ਮਤਲਬ ਕਦੀ ਵੀ ਆਪਣੇ ਹੈ ਨਾ ਸੁਭਾਅ ਦੇ ਖੁੱਲੇ ਹੁੰਨੇ ਆਪਾਂ।
ਹਾਂ ਹਾਂ ਸਾਰੇ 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 ਇੱਦਾਂ ਜਿੱਦਾਂ ਕਿਤੇ ਗਾਣਾ ਬਣਨ ਲੱਗਦਾ, ਕਿਤੇ ਉਹਨਾਂ ਦੀ ਲੌ ਲੱਗ ਜਾਏ, ਇਮੀਡੀਏਟਲੀ ਫੋਨ ਆਉਂਦਾ,
ਹੂੰ ਸਾਰੇ, ਅੱਛਾ, ਕੋਈ ਵੀ। ਹੂੰ ਅੱਛਾ।
ਕਹਾਂ ਹੋ? ਮੈਂ ਕਿਹਾ ਆਪਕੇ ਦਿਲ ਮੇਂ। ਮੈਂ ਕਿੱਥੇ ਜਾਣਾ?
<laughs> ਹੂੰ
ਉਹ ਜਦੋਂ ਮੈਂ ਪੁੱਛੇ ਕਹਾਂ ਹੋ, ਮੈਂ ਕਿਹਾ ਆਪਕੇ ਦਿਲ ਮੇਂ ਹੂੰ, ਮੈਂਨੇ ਕਹਾਂ ਜਾਣਾ।
ਜੀ ਜੀ
तो ਉਹ ਹੁਣ ਰੀਸੈਂਟਲੀ ਵੀ ਵਿਸ਼ਾਲ ਭਾਰਦਵਾਜ ਦੀ ਫਿਲਮ ਆ ਰਹੀ ਹੈ, I think razor ਨਾਮ ਹੈ ਸ਼ਾਇਦ, ਸ਼ਾਹਿਦ ਕਪੂਰ ਬਹੁਤ, ਤੇ ਗੁਲਜ਼ਾਰ ਸਾਹਿਬ ਬੈਠੇ ਤੇ ਗਾਣਾ ਹੋ ਗਿਆ ਰਿਕਾਰਡ, ਮੈਂ ਫਿਰ ਜਾ ਵੜਿਆ ਉੱਥੇ ਮਾਈਕ ਤੇ, ਤੇ ਕਹਿੰਦੇ ਹੁਣ ਤਾਂ ਹੋ ਗਿਆ।
ਜੀ ਜੀ ਹੂੰ
ਮੈਂ ਕਿਹਾ ਜੀ ਮੇਰਾ ਜੀ ਨਹੀਂ ਅੱਕਣ ਦਿਆ, ਮੇਰਾ ਦਿਲ ਕਰ ਰਿਹਾ ਕਿ ਮੈਂ ਦੁਬਾਰਾ ਇਸਕੋ ਸੌ ਪਚਾਸ ਬਾਰ ਔਰ ਕਰ, ਕਿਉਂਕਿ ਇੱਕ ਚੀਜ਼ ਤਾਂ ਹੈਗੀ ਆ ਜਿਹੜੀ ਸ਼ਾਇਦ ਮੈਂ ਪਹਿਲਾਂ ਐਕਸੈਪਟ ਨਹੀਂ ਕੀਤੀ, ਵਰਸਟੈਲਿਟੀ ਹੋਏਗੀ ਮੇਰੇ 'ਚ, ਕਿਸੇ ਵੀ ਰੰਗ ਦਾ ਗਾਣਾ ਮੈਂ ਗਾ ਸਕਦਾ ਵਾਂ, ਲਾਈਵ ਹੀ ਨਾ ਗਈ ਹੋਵੇ ਜਾਂ ਟਰਾਂਸ ਲਾਈਕ ਨਸ਼ਾ ਹੀ ਨਸ਼ਾ ਜਾਂ ਸੂਫੀ ਤੇ ਮੋਡੈਸਟ ਕੰਬੀਨੇਸ਼ਨ ਆਫ ਛਈਆਂ, ਜੈ ਹੋ, ਬੀੜੀ ਜਲਾਈ ਲੈ, ਸਾਕੀ।
ਜੀ ਜੀ ਜੀ। ਰਾਈਟ
ਪਰ ਜਦੋਂ ਕਿਤੇ ਡਾਂਸਿੰਗ ਜਿਹਦੇ 'ਚ ਅੱਛੇ ਬੋਲ ਹੋਣ, ਲਫ਼ਜ਼ਾਂ ਲਫ਼ਜ਼ਾਂ ਨਾਲ ਕੋਈ ਹੇਰਾ ਫੇਰੀ ਨਾ ਹੋਵੇ ਤੇ ਅੱਛੀ ਮੈਲੋਡੀ ਕੰਪੋਜੀਸ਼ਨ, ਤੇ ਮੈਨੂੰ ਲੱਗਦਾ ਕਿ ਸ਼ਾਇਦ
ਜੀ ਜੀ
ਮੈਂ ਇੱਥੋਂ ਸ਼ੁਰੂ ਹੋਇਆ ਤੇ ਇੱਥੇ ਖਤਮ ਹੋ ਜਾਂਦਾ ਗਾਣਾ ਉਹ, ਕਿਉਂਕਿ ਉਹ ਸੁਭਾਅ ਨਾਲ ਮਿਲਦਾ ਮੇਰੇ ਡਾਂਸਿੰਗ।
ਹੂੰ ਰਾਈਟ।
ਜਦੋਂ ਵੀ ਫਿਲਮ ਇੰਡਸਟਰੀ ਕਿਸੇ ਵੀ ਆਪਣੇ Punjabi ਹੋਵੇ, ਹਿੰਦੀ ਹੋਵੇ, ਸਾਊਥ ਹੋਵੇ, ਜਦੋਂ ਵੀ ਮੈਂ ਇਹ ਵਾਅਦਾ ਕਰਦਾ, ਜਦੋਂ ਵੀ ਮੈਂ whenever I will get opportunity for dancing song, I think they will get thousand time Sukhwinder, thousand time, thousand percent.
ਜੀ ਜੀ ਜੀ
ਗਾਉਣ ਨੂੰ ਤਾਂ ਬਿਰਹਾ ਵੀ ਗਾਇਆ ਮੈਂ, ਮੋਟੀਵੇਸ਼ਨਲ ਵੀ ਬਹੁਤ ਗਾਏ ਆ,
ਹਾਂਜੀ ਰਾਈਟ ਰਾਈਟ
ਤੇ ਉਹ ਸੁਭਾਅ ਨਾਲ ਜੁੜਦਾ।
ਹੂੰ
ਹੁਣ ਨਾਗਣੀ ਜਿਹੜਾ ਗਾਣਾ ਵਾ, ਜਿਹੜਾ ਬੰਠਨ ਗਾਣਾ ਵਾ, ਜਿਹੜਾ ਸਾਕੀ ਸਾਕੀ ਗਾਣਾ ਵਾ, ਛਈਆਂ ਛਈਆਂ ਗਾਣਾ, ਜੈ ਹੋ ਆ ਜੇ sukhwinder singh, ਕਾਵਾਂ ਕਾਵਾਂ ਆ ਜੇ ਮਾੜਾ ਜਿਹਾ, ਜਿੱਦਾਂ ਹੁਣ ਲਾਈਵ ਹੀ ਨਾ ਗਏ, ਲੋਕੀ ਮੈਨੂੰ ਕਹਿੰਦੇ ਤੂੰ ਇੰਨੀ ਸ਼ਿੱਦਤ ਨਾਲ ਕਿਉਂ ਗਾਇਆ?
ਜੀ। ਹੂੰ ਜੀ ਹਾਂਜੀ ਹਾਂ ਰਾਈਟ ਜੀ ਜੀ
ਮੈਂ ਕਿਹਾ ਯਾਰ, ਮੈਥੋਂ ਨਾ ਕਿਸੇ ਦਾ ਨਾ ਦਰਦ ਦੇਖਿਆ ਨਹੀਂ ਜਾਂਦਾ ਹੈ।
ਹਾਂ
ਇੱਥੇ ਤਨਖਾਹਾਂ ਬੰਨੀਆਂ ਦੀਆਂ ਲੋਕਾਂ ਦੀਆਂ।
ਪਰ ਭਾਜੀ, ਜਿਹੜਾ ਤੁਹਾਡਾ ਉਸ ਗਾਣੇ 'ਚ ਫੀਲ ਹੈ ਨਾ, ਉਹ ਅਸੀਂ ਫੀਲ ਕਰਕੇ ਖੁਦ ਹੁਣ ਅੱਜ ਵੀ ਇਮੋਸ਼ਨਲ ਹੋ ਜਾਂਦੇ ਆ।
ਹਾਂ,
ਹਾਂ
ਉਹ ਇਹ ਹੁਣ ਜਿਵੇਂ ਹੁਣ ਮੈਨੂੰ ਚਾਅ ਚੜਿਆ ਰਹਿੰਦਾ ਜ਼ਿੰਦਗੀ ਦਾ, ਹੱਸਣਾ ਖੇਡਣਾ, ਨਾਲ ਪਰਮਾਤਮਾ ਨੇ ਅੱਖਾਂ 'ਚ ਉਹ ਵੀ ਪਾਇਆ ਵਾ ਕਿ ਆਪਣਾ ਇਹ ਵੀ ਦੇਖ ਲਓ ਕਿ ਕੋਈ ਕਿਸੇ ਤੇ ਦਰਦ ਨਾ ਹੋਵੇ ਜੀਵਨ 'ਚ, ਗਮ ਨਾ ਹੋਵੇ।
ਹੂੰ ਜੀ। ਜੀ ਦਸ ਮਿੰਟ ਹੋ ਗਏ। ਹੂੰ ਦਰਦ
ਜੇਕਰ ਉਹਨੂੰ ਸੌਰਟ ਆਊਟ ਕਰ ਸਕਦੇ ਕਰ ਦਿਓ, ਤੇ ਉਹ ਫਿਰ ਉਹ ਚੱਕਰ 'ਚ ਮੇਰਾ ਬੈਂਕ ਬੈਲੈਂਸ ਵੀ ਘਟ ਜਾਂਦਾ।
ਅੱਛਾ, ਠੀਕ ਹੈ, ਪਰ ਮੈਨੂੰ ਲੱਗਦਾ ਬਹੁਤ ਅੱਛੀ ਗੱਲ ਹੈ।
ਹਾਂ, ਵੰਡ ਵਡਾਈ ਚਲੀ ਰਹਿੰਦੀ ਹੈ।
ਤਾਂ ਹੀ ਤਾਂ ਕਹਿੰਦੇ ਕਿ ਅਕਾਲ ਪੁਰਖ ਸਾਨੂੰ ਦਿੰਦਾ ਬਹੁਤ ਹੈ, ਦਿਲ ਵੀ ਦਿੰਦਾ ਹੈ, ਔਰ ਫਿਰ ਮੈਨੂੰ ਲੱਗਦਾ ਦਿਲ ਦੇ ਦੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, and which is your personality.
ਦੇ ਜੀ
So interview ਖਤਮ ਕਰਦਿਆਂ ਹੋਇਆਂ ਪਹਿਲੇ ਤੇ ਇਸ ਗਾਣੇ ਦੀ ਮੁਬਾਰਕਬਾਦ ਹੈ। ਇਹ ਗਾਣਾ ਤਾਂ ਮੈਂ ਸੁਣਾਂਗੀ ਸੁਣਾਂਗੀ, ਪਰ ਹੁਣ ਤੁਸੀਂ ਬਹੁਤ ਜਲਦ ਸਾਡੀ Punjabi ਫਿਲਮ akaal ਦੇ ਵਿੱਚ ਤੁਹਾਡੀ ਆਵਾਜ਼ ਗੜਕਣ ਤੇ ਗਰਜਣ ਵਾਲੀ ਹੈ ਇਨ ਦਾ ਸਿਨੇਮਾਸ। ਗਿੱਪੀ ਭਾਜੀ ਨਾਲ ਵਧੀਆ ਦੋਸਤੀ ਰੱਖਦੇ ਹੋ?
ਜੀ, ਬਹੁਤ ਵਧੀਆ। ਹੁਣ ਮੇਰੀ ਮੇਰੀ ਗੱਲ ਸੁਣੋ, ਇਸ ਤੋਂ ਬੈਸਟ ਕੀ ਦੋਸਤੀ ਹੋ ਸਕਦੀ ਕਿ ਹੀ ਆਲਵੇਜ਼ ਕੰਸੀਡਰ ਮੀ। ਪਹਿਲ ਪਹਿਲ ਅਰਦਾਸ ਚ ਵੀ ਸੀ, ਔਰ ਜਦੋਂ akaal ਦਾ ਜਿਹੜਾ ਗੀਤ ਹੋਇਆ ਤੇ ਜਾਣ ਲੱਗਿਆ ਦੂ ਤੀਸਰੇ ਦਾ ਵੀ ਵਾਅਦਾ ਕਰ ਗਏ।
ਅਰਦਾਸ ਚ ਵੀ ਹੈਗਾ। ਹਾਂ ਜੀ। ਅੱਛਾ।
ਸੋ ਇੱਥੋਂ ਪਤਾ ਲੱਗਦਾ ਕਿ ਤੁਹਾਡੇ ਪ੍ਰੋਡਿਊਸਰ, ਤੁਹਾਡੇ ਜਿਹੜੇ ਡਾਇਰੈਕਟਰਸ ਨੇ, ਐਕਟਰ ਨੇ, ਉਹ ਪਸੰਦ ਕਰਦੇ ਨੇ, ਹਨਾ?
ਜੀ ਪਸੰਦ ਕਰਦੇ ਨੇ। ਸੋ ਬਹੁਤ ਅੱਛੀ ਗੱਲ ਹੈ, ਤੁਹਾਨੂੰ Punjabi ਨਹੀਂ ਪੂਰੀ ਦੁਨੀਆ ਦੇ ਲੋਕ ਪਸੰਦ ਕਰਦੇ ਨੇ ਜੋ ਸੰਗੀਤ ਨੂੰ ਪਿਆਰ ਕਰਦੇ ਨੇ।
ਹਾਂ ਜੀ, ਮੈਂ ਉਹਨਾਂ ਨੂੰ ਪਸੰਦ ਕਰਦਾ।
ਹਾਂ ਬਿਲਕੁਲ, Give and take ਹੈ ਨਾ, love is all about.
I love them. I really I I I really love them.
ਹਾਂ ਰਾਈਟ। ਸੋ ਭਾਜੀ, ਦੋ ਲਾਈਨਾਂ ਸੁਣਾ ਦਿਓ ਪਲੀਜ਼।
ਧਕ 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 ਮੇਰਾ ਦਿਲ ਧੜਕੇ, ਤੇਰੇ ਕਦਮੋਂ ਮੇਂ ਆ ਗਿਆ ਭੂਚਾਲ ਕੁੜੀਏ, ਕਸ਼ ਕਰਕੇ ਹੋ ਗਿਆ ਬੇਹਾਲ ਕੁੜੀਏ।
ਆਏ ਹਾਏ,
I remember ਅਸੀਂ ਗੱਡੀ 'ਚ ਬਹਿ ਕੇ ਬਣਾਇਆ, ਮੈਂ ਤੇ ਸੰਜੇ ਦੱਤ ਨੇ।
ਅੱਛਾ, ਨਾਈਸ,
ਹਾਂ, ਅਸੀਂ ਗੱਡੀ 'ਚ ਬਹਿ ਕੇ ਬਣਾਇਆ।
and number one hit song, right.
ਹਾਂ, ਤਾਂ Dutt ਸਾਹਿਬ ਨੇ ਮੈਨੂੰ ਕਿਹਾ ਕਿ ਆਪਣਾ ਮੈਂ ਗਾਣਾ ਕਰਨਾ। ਅਸੀਂ ਗੱਡੀ 'ਚ ਬਹਿ ਕੇ ਉਹ ਉਹਨੇ ਕੋਈ ਬੀਟ ਚਲਾਈ, ਉਹ ਮੈਂ ਮੈਂ ਗਾਉਣ ਲੱਗ ਪਿਆ, ਫਿਰ ਲਿਖਣੀ ਦਾ ਕੰਮ ਹੋ ਗਿਆ।
ਜੀ ਜੀ
ਇਹ ਗੱਡੀ ਗੱਡੀ 'ਚ ਬਣਿਆ।
ਮੈਨੂੰ ਲੱਗਦਾ ਕਿ ਤੁਹਾਡੀ ਉਮਰ ਉੱਥੇ ਹੀ ਰੁਕੀ ਹੋਈ ਹੈ, ਫਿਟਨੈਸ ਨੂੰ ਦੇਖ ਕੇ ਵਾਹਿਗੁਰੂ ਬਹੁਤ ਲੱਗਿਆ, ਪਰ ਤੁਹਾਡੇ ਗਾਣਿਆਂ ਦੀ ਉਮਰ ਅਮਰ ਹੋ ਚੁੱਕੀ ਹੈ। So all the very best, ਬਹੁਤ ਪਿਆਰ ਸਤਿਕਾਰ, thank you so much ਤੇ thank you so much.
So sweet, thank you very much, thank thanks a lot.